ਅ, ਮੇਰਾ ਨਾਮ ਰਾਜਦੀਪ ਸਿੰਘ ਹੈ। ਮੈਂ founder and chief of Nomads on Wheel Motorcycling Club Ludhiana, ਜੋ ਕਿ ਪੰਜਾਬ ਦਾ ਇੱਕ ਪੁਰਾਣੇ ਮੋਟਰਸਾਈਕਲਿੰਗ ਕਲੱਬਾਂ ਦੇ ਵਿੱਚੋਂ ਇੱਕ ਮੋਟਰਸਾਈਕਲਿੰਗ ਕਲੱਬ ਹੈ। ਅੱਜ ਅਸੀਂ ਡੀਸੀ ਆਫਿਸ ਸ਼੍ਰੀਮਾਨ ਅ, ਹਿਮਾਂਸ਼ੂ ਜੈਨ ਜੀ ਦੇ ਦਫ਼ਤਰ ਅਸੀਂ ਅੱਜ ਮੰਗ ਪ- ਪੱਤਰ ਮੈਮੋਰੰਡਮ ਲੈ ਕੇ ਆਏ ਸੀਗੇ, ਜੋ ਬੀਤੇ ਦਿਨਾਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਮੰਦਭਾਗੀ ਇੱਕ ਘਟਨਾ ਹੋਈ ਹੈ, ਜਿਹਨੂੰ ਅਸੀਂ ਸਾਰੇ ਹੀ ਜਾਣਦੇ ਹਾਂ, ਅ, ਜੋ ਸਾਡੇ ਮਰਹੂਮ ਗਾਇਕ, ਪ੍ਰਸਿੱਧ ਗਾਇਕ ਰਾਜਵੀਰ ਜਵੰਦਾ ਜੀ ਸੀਗੇ, ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਦਾ ਐਕਸੀਡੈਂਟ ਇੱਕ ਆਵਾਰਾ ਪਸ਼ੂਆਂ ਦੇ ਨਾਲ ਟੱਕਰ ਹੋਣ ਦੇ ਕਾਰਨ ਹੋ ਗਿਆ। ਅਸੀਂ ਇੱਕ ਕਮਿਊਨਿਟੀ ਤੋਂ ਬਿਲੋਂਗ ਕਰਦੇ ਹਾਂ ਜਿਹਨੂੰ ਮੋਟਰਸਾਈਕਲਿੰਗ ਕਮਿਊਨਿਟੀ ਕਹਿੰਦੀ ਹੈ, ਔਰ ਅਸੀਂ ਵੀ ਉਹਦਾ ਹੀ ਹਿੱਸਾ ਹਾਂ ਤੇ ਪ- ਸਾਡੇ ਜਿਹੜਾ ਜੋ ਰਾਜਵੀਰ ਭਰਾ ਸੀਗਾ ਸਾਡਾ, ਉਹ ਵੀ ਉਸ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀਗਾ। ਤੋ ਅੱਜ ਅਸੀਂ ਸਰਕਾਰ ਦੇ ਅੱਗੇ ਮੰਗ ਪੱਤਰ ਰੱਖਣ ਆਏ ਹਾਂ, ਆਪਣੀ ਆਵਾਜ਼ ਨੂੰ ਉਠਾਉਣ ਇੱਕ ਮੁੱਦਾ ਲੈ ਕੇ ਆਏ ਹਾਂ ਕਿ ਜਿਹੜੇ ਆ ਸੜਕਾਂ ਦੇ ਉੱਤੇ ਨਿ- ਨਿਤ ਆਏ ਦਿਨ ਐਕਸੀਡੈਂਟ ਹੁੰਦੇ ਰਹਿੰਦੇ ਨੇ। ਸਿਰਫ ਇਹ ਕਹਾਣੀ ਸਾਡੇ ਭਰਾ ਰਾਜਵੀਰ ਜਵੰਦਾ ਦੀ ਨਹੀਂ ਹੈ, ਇਹ ਬਹੁਤ ਸਾਰੇ ਮਾਵਾਂ ਦੇ ਪੁੱਤ ਆਏ ਦਿਨ ਅ, ਪਸ਼ੂਆਂ ਦੇ ਨਾਲ ਐਕਸੀਡੈਂਟ ਹੋਣ ਦੇ ਕਰਕੇ ਆਪਣੀ ਜਵਾਨ ਨੂੰ ਜਾਨ ਨੂੰ ਗਵਾ ਬੈਠਦੇ ਆ। ਤੋ ਅਸੀਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਅ, ਜਿਹੜੇ ਆਵਾਰਾ ਪਸ਼ੂ ਜਿਹੜੇ ਸੜਕਾਂ ਦੇ ਉੱਤੇ ਘੁੰਮਦੇ ਆ, ਇਹਨਾਂ ਦੇ ਉੱਤੇ ਰੋਕਥਾਮ ਲਾਈ ਜਾਵੇ। ਔਰ ਅਗਰ ਇਹ ਮੁੱਦਾ ਹੈ ਕਿ ਗਊਸ਼ਾਲਾ ਦੇ ਵਿੱਚ ਕੈਪੈਸਿਟੀ ਨਹੀਂ ਹੈ, ਤੇ ਅਸੀਂ ਚਾਹੁੰਦੇ ਹਾਂ, ਅਸੀਂ ਅਸੀਂ ਉਹਨਾਂ ਨੂੰ ਇੱਕ ਮੁੱਦਾ ਇੱਕ ਪੁਆਇੰਟ ਦੇ ਵਿੱਚ ਦੱਸਿਆ ਕਿ ਗਊਸ਼ਾਲਾ ਦੀ ਕੈਪੈਸਿਟੀ ਵਧਾਈ ਜਾਵੇ, ਪਿੰਡਾਂ ਦੇ ਲੈਵਲ ਦੇ ਉੱਤੇ ਗਊਸ਼ਾਲਾ ਬਣਾਈਆਂ ਜਾਣ, ਔਰ ਸਭ ਤੋਂ ਵੱਧ ਗਵਰਨਮੈਂਟ ਜਿਹੜਾ ਕਾਊ ਸੈਸ ਲੈਂਦੀ ਹੈ, ਸਾਰਿਆਂ ਤੋਂ ਲੈਂਦੀ ਹੈ, ਉਹਦਾ ਸਹੀ ਇਸਤੇਮਾਲ ਕਰਕੇ ਇਸ ਜਿਹੜੇ ਆਵਾਰਾ ਪਸ਼ੂ ਸੜਕਾਂ ਤੇ ਘੁੰਮਦੇ ਆ, ਹਾਦਸਿਆਂ ਦਾ ਕਾਰਨ ਬਣਦੇ ਆ, ਇਹਦੇ ਉੱਤੇ ਠੱਲ ਪਾਈ ਜਾਵੇ। ਤੋਂ ਅਸੀਂ ਅੱਜ ਸ਼੍ਰੀ ਹਿਮਾਂਸ਼ੂ ਜੈਨ ਜੀ ਦੇ ਆਏ ਔਰ ਉਹਨਾਂ ਨੇ ਬੜੀ ਖੁਸ਼ੀ ਦੇ ਨਾਲ ਅ, ਸਾਡੇ ਇਸ ਮੰਗ ਪੱਤਰ ਨੂੰ ਗ੍ਰਹਿਣ ਕੀਤਾ।
ਸਰ, ਲੱਗਦਾ ਹੈ ਕਿ ਕਿਤੇ ਨਾ ਕਿਤੇ ਸੜਕਾਂ ਤੇ ਜਿਹੜੇ ਆਵਾਰਾ ਪਸ਼ੂ ਹੈ, ਉਹ ਮੌਤ ਬਣ ਕੇ ਘੁੰਮਦੇ ਆ, ਕਿਉਂਕਿ ਬਹੁਤ ਸਾਰੇ ਨੌਜਵਾਨ ਇਸ ਦੀ ਲਪੇਟ 'ਚ ਆ ਰਹੇ ਆ। ਦੂਜੇ ਪਾਸੇ ਅੱਜ ਕਿਸਾਨ ਵੀ ਪਹੁੰਚੇ ਹੋਏ ਨੇ, ਉਹ ਵੀ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਇਹ ਵੀ ਇੱਕ ਵੱਡਾ ਇਸ਼ੂ ਹੈਗਾ ਉਹਨਾਂ ਦਾ। ਕਿੱਦਾਂ ਦੇਖਦੇ ਹੋ?
ਅ, ਜਾਂ ਇਹ ਜਿਹੜੇ ਆਵਾਰਾ ਪਸ਼ੂ, ਇਹਨੂੰ ਅਸੀਂ ਚਲਦੀ ਫਿਰਦੀ ਮੌਤ ਕਹਿ ਸਕਦੇ ਹਾਂ, ਕਿਉਂਕਿ ਅ, ਇਹਨਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸੈਂਸ ਜਿਹੜੀ ਹੋ ਸਕਦੀ ਹੈ, ਹਨਾ, ਜਿਹੜਾ ਸਾਨੂੰ ਪਤਾ ਕਿ ਟ੍ਰੈਫਿਕ ਸੈਂਸ ਕੀ ਹੈ, ਜਾਨਵਰਾਂ ਨੂੰ ਨਹੀਂ ਪਤਾ। ਸੋ ਅ, ਇਹ ਇਹ ਚੀਜ਼ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਪ੍ਰਕਾਰ ਦੇ ਆਵਾਰਾ ਜੋ ਪਸ਼ੂਆਂ ਨੇ ਪਸ਼ੂ ਨੇ, ਇਹਨਾਂ ਨੂੰ ਪਕੜ ਕੇ ਇਹਨਾਂ ਦੇ ਕਿਤੇ ਨਿਰਧਾਰਿਤ ਸਥਾਨ ਦੇ ਉੱਤੇ ਭੇਜਿਆ ਜਾਵੇ, ਤਾਂ ਕਿ ਆਏ ਦਿਨ ਜਿਹੜੀਆਂ ਘਟਨਾ ਹੋ ਰਹੀਆਂ, ਇਹਨਾਂ ਦੇ ਉੱਤੇ ਰੋਕਥਾਮ ਲੱਗੇ।
ਸਰ, ਕੀ ਨਾਮ ਹੈ ਆਪਕਾ ਔਰ ਅੱਜ ਪਹੁੰਚੇ ਹੋਏ ਹੋ ਮੰਗ ਪੱਤਰ ਦੇਣ ਲਈ, ਤਾਂ ਕੀ ਲੱਗਦਾ ਹੈ ਵੀ ਤੁਸੀਂ ਵੀ ਬਾਈਕ ਰਾਈਡ ਕਰਦੇ ਹੋ, ਕਿੰਨੀ ਕੁ ਸਮੱਸਿਆਵਾਂ ਆਉਂਦੀਆਂ ਆਵਾਰਾ ਪਸ਼ੂਆਂ ਲਈ, ਕਿਉਂਕਿ ਤੁਸੀਂ ਵੀ ਸੜਕਾਂ ਤੇ ਨਿਕਲਦੇ ਹੋ ਤੇ ਕੀ ਕੀ ਸਮੱਸਿਆ ਦਰਪੇਸ਼ ਹੁੰਦੀ ਹੈ ਇਹਦੇ ਬਾਰੇ?
मेरा नाम राम शर्मा है जी। मैं भी नोमैड्स का ग्रुप का मेंबर हूँ, plus Lodhi club sports secretary. तो मैं भी सर के साथ जैसे बाइक राइड पे हम जाते हैं, रोड के ऊपर हमें कई बार ऐसे हमें प्रॉब्लम खुद को भी आती है कि जो आवारा जो अ, जानवर हैं वो रोड के ऊपर होते हैं और ये एक थ्रेट है लाइफ के लिए, हर एक के लिए। ये एक इंसिडेंट एक सेलिब्रिटी के साथ हुआ है तो ये हाइप हो गया जी, इतना कुछ इसको हाईलाइट कर रहे हैं, लेकिन नॉर्मल इंसान के साथ, जब नॉर्मल एक राइडर है उसके साथ भी ये चीज़ होती है, पर वो इतनी हाईलाइट नहीं हो पाती है। तो ये एक ज़रिया है हमारा कि हम इसको हाईलाइट करें और हम रिक्वेस्ट करते हैं प्रशासन से कि इस चीज़ को सीरियसली, इस पर कोई एक्शन लिया जाए। जो भी आवारा जानवर रोड पे हैं उनके लिए प्रॉपर एक जगह होनी चाहिए, जैसे गौशाला है। इसमें एक चीज़ और भी देखी गई है, कई लोग अपने अ, जो अ, रखे हुए हैं वो उनको फ्री छोड़ देते हैं कि उनको चारा बाहर देने के लिए, बाहर खाने पीने के लिए, तो वो भी एक रिस्क है। तो उस चीज़ पे भी कंट्रोल किया जाए कि वो फ्रीली उनको छोड़े ना रोड के ऊपर, क्योंकि ये इंसिडेंट से एक माध्यम है हमारा कि इस चीज़ को हम हाईलाइट करें और इस पर हम आगे अच्छी कार्रवाई हो ताकि सबकी सिक्योरिटी और सेफ्टी हो।